ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਗਿਆਰਾਂ ਮਈ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਗਿਆਰਾਂ ਮਈ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ Pdf ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ Pdf ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਪਿਰੁਲ ਲਾਓ ਪੈਸੇ ਕਮਾਓ ਮੁਹਿੰਮ ਸ਼ੁਰੂ ਕੀਤੀ? ਹਾਂਜੀ, ਪਿਰੁਲ ਲਿਆਓ ਪੈਸੇ ਕਮਾਓ, ਇਹ ਮੁਹਿੰਮ ਸ਼ੁਰੂ ਕੀਤੀ ਆ ਉੱਤਰਾਖੰਡ ਦੀ ਗਵਰਨਮੈਂਟ ਨੇ। Option number C is the right answer. ਇਹ ਜਿਹੜੀ ਸਕੀਮ ਆ, ਇਹਦਾ ਤੁਸੀਂ ਨਾਮ ਧਿਆਨ ਦੇ ਵਿੱਚ ਰੱਖਣਾ, ਪਿਰੁਲ ਲਾਓ ਪੈਸੇ ਕਮਾਓ, ਉੱਤਰਾਖੰਡ ਨੇ ਸ਼ੁਰੂ ਕੀਤੀ ਹੈ। ਤੇ ਕੱਲ ਹੀ ਮੈਂ ਤੁਹਾਨੂੰ ਕਰਵਾਇਆ ਸੀ ਕਿ ਉੱਤਰਾਖੰਡ ਦੇ ਨੈਣੀਤਾਲ ਜੰਗਲਾਂ ਦੇ ਵਿੱਚ ਅੱਗ ਲੱਗੀ ਹੋਈ ਆ ਤੇ ਉਸ ਦੇ ਲਈ ਇੱਕ ਅਭਿਆਨ ਵੀ ਸ਼ੁਰੂ ਕੀਤਾ ਗਿਆ ਵਾ, ਜਿਸ ਦਾ ਨਾਮ ਬੌਂਬੀ ਬਕੇਟ ਰੱਖਿਆ ਗਿਆ, ਠੀਕ ਹੈ। ਅਤੇ ਹੁਣ ਵਾਪਸ ਅੱਗ ਨਾ ਲੱਗੇ, ਇਹ ਘਟਨਾ ਨਾ ਘਟੇ ਫਿਰ ਤੋਂ, ਇਸ ਲਈ ਉੱਤਰਾਖੰਡ ਦੀ ਗਵਰਨਮੈਂਟ ਨੇ ਪਿਰੁਲ ਲਾਓ ਪੈਸੇ ਕਮਾਓ ਮੁਹਿੰਮ ਸ਼ੁਰੂ ਕੀਤੀ ਆ। ਪਿਰੁਲ ਇੱਕ ਚੀੜ ਦਾ ਜਿਹੜਾ ਦਰਖਤ ਹੁੰਦਾ ਵਾ, ਜਿਹੜੇ ਉਹਦੇ ਪੱਤੇ ਹੁੰਦੇ ਆ ਉਹ ਸੁੱਕ ਕੇ ਹੇਠਾਂ ਡਿੱਗ ਜਾਂਦੇ ਆ, ਉਹਨਾਂ ਨੂੰ ਬਹੁਤ ਛੇਤੀ ਅੱਗ ਲੱਗਦੀ ਆ। ਤਾਂ ਹੁਣ ਗਵਰਨਮੈਂਟ ਨੇ ਕੀ ਕੀਤਾ ਕਿ ਜੋ ਲੋਕ ਇਹਨਾਂ ਪੱਤਿਆਂ ਨੂੰ ਇਕੱਠਾ ਕਰਕੇ ਲੈ ਕੇ ਆਉਣਗੇ, ਉਹਨਾਂ ਤੋਂ ਪੰਜਾਹ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਨਾਲ ਗਵਰਨਮੈਂਟ ਇਹ ਪੱਤੇ ਖਰੀਦੂਗੀ। ਇਹਦੇ ਵਿੱਚ ਕੀ ਹੈ ਕਿ ਲੋਕਾਂ ਨੂੰ ਇੱਕ ਤਾਂ ਨਵਾਂ ਰੁਜ਼ਗਾਰ ਮਿਲ ਗਿਆ ਤੇ ਲੋਕਾਂ ਦੇ ਵਿੱਚ ਇਹ ਭਾਵਨਾ ਪੈਦਾ ਹੋਊਗੀ ਕਿ ਅਸੀਂ ਉਹ ਪੱਤੇ ਆ ਜਿਹੜੇ ਇਕੱਠੇ ਕਰੀਏ ਤੇ ਉਸ ਤੋਂ ਬਾਅਦ ਗਵਰਨਮੈਂਟ ਨੂੰ ਵੇਚੀਏ, ਠੀਕ ਹੈ। ਤੇ ਇਸ ਨਾਲ ਲੋਕ ਇਸ ਦੇ ਪੱਤੇ ਆ ਜਿਹੜੇ ਉਹ ਇਕੱਠੇ ਕਰਨਗੇ ਅਤੇ ਗਵਰਨਮੈਂਟ ਨੂੰ ਵੇਚਣਗੇ ਪੰਜਾਹ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਨਾਲ। ਹੁਣ ਉੱਤਰਾਖੰਡ ਦੀ ਗਵਰਨਮੈਂਟ ਨੇ ਸ਼ੁਰੂ ਕੀਤੀ ਆ ਮੁਹਿੰਮ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰਾਖੰਡ। ਉੱਤਰਾਖੰਡ ਦੀ ਕੈਪੀਟਲ ਆ ਦੇਹਰਾਦੂਨ, ਸਮਰ ਕੈਪੀਟਲ ਆ ਗੈਰਸੈਣ। ਇੱਥੋਂ ਦੇ ਚੀਫ ਮਿਨਿਸਟਰ ਆ ਪੁਸ਼ਕਰ ਸਿੰਘ ਧਾਮੀ, ਗਵਰਨਰ ਆ ਗੁਰਮੀਤ ਸਿੰਘ। ਭਾਰਤ ਦਾ ਪਹਿਲਾ ਨੈਸ਼ਨਲ ਪਾਰਕ ਆ ਹੈਲੀ ਨੈਸ਼ਨਲ ਪਾਰਕ। ਇਸ ਦੀ ਸਥਾਪਨਾ ਉੱਨੀ ਸੌ ਉੱਨੀ ਸੌ ਛੱਤੀ ਨੂੰ ਹੋਈ ਸੀ ਤੇ ਵਰਤਮਾਨ ਸਮੇਂ ਇਸ ਦਾ ਨਾਮ ਆ ਜਿਮ ਕਾਰਬੇਟ ਨੈਸ਼ਨਲ ਪਾਰਕ। ਹੁਣ ਉੱਤਰਾਖੰਡ ਦੇ ਵਿੱਚ ਜਿਮ ਕਾਰਬੇਟ ਨੈਸ਼ਨਲ ਪਾਰਕ ਆ, ਗੰਗੋਤਰੀ ਨੈਸ਼ਨਲ ਪਾਰਕ ਆ, ਰਾਜਾ ਜੀ ਨੈਸ਼ਨਲ ਪਾਰਕ ਆ, ਨੰਦਾ ਦੇਵੀ ਨੈਸ਼ਨਲ ਪਾਰਕ ਆ, Valley of Flowers National Park ਆ, ਗੋਵਿੰਦ ਪਸ਼ੂ ਵਿਹਾਰ ਨੈਸ਼ਨਲ ਪਾਰਕ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਕੁਮਾਊਨੀ, ਗੜਵਾਲੀ। ਟਹਿਰੀ ਵਨ ਯੋਜਨਾ ਉੱਤਰਾਖੰਡ ਰਾਜ ਵਿੱਚ ਆ। ਸਭ ਤੋਂ ਉੱਚੀ ਚੋਟੀ ਨੰਦਾ ਦੇਵੀ ਉੱਤਰਾਖੰਡ ਰਾਜ ਵਿੱਚ ਆ। ਉੱਤਰਾਖੰਡ ਦੇ ਵਿੱਚ ਫੁੱਲਾਂ ਦੀ ਘਾਟੀ ਆ। ਉੱਤਰਾਖੰਡ ਦੇ ਮੁੱਖ ਮੰਤਰੀ ਨੇ ਹਿਮਾਲਯਨ ਬਾਸਕੇਟ ਲਾਂਚ ਕੀਤਾ।
ਉੱਤਰਾਖੰਡ ਗੁੱਡ ਸਿਵਲ ਕੋਡ ਲਾਗੂ ਕਰਨ ਵਾਲਾ ਪਹਿਲਾ ਸੂਬਾ ਬਣਿਆ। ਉੱਤਰਾਖੰਡ ਦੇ ਮੁੱਖ ਮੰਤਰੀ ਨੇ ਨਸ਼ਿਆਂ ਵਿਰੁੱਧ ਧਾਮੀ ਮੁਹਿੰਮ ਦੀ ਸ਼ੁਰੂਆਤ ਕੀਤੀ। ਉੱਤਰਾਖੰਡ ਸਰਕਾਰ ਨੇ ਬਾਹਰਲੇ ਲੋਕਾਂ ਦੁਆਰਾ ਖੇਤੀਬਾੜੀ ਖਰੀਦਣ ਤੇ ਪਾਬੰਦੀ ਲਗਾ ਦਿੱਤੀ। ਸੰਯੁਕਤ ਫੌਜੀ ਅਭਿਆਸ ਸੂਰਜ ਕਿਰਨ ਦਾ ਸਤਾਰ੍ਹਵਾਂ ਸੰਸਕਰਨ ਪਿਥੌਰਾਗੜ੍ਹ ਵਿੱਚ ਆਯੋਜਿਤ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਜਾਰੀ ਕੀਤੀ ਗਈ ਸਭ ਤੋਂ ਅਮੀਰ ਸ਼ਹਿਰਾਂ ਦੀ ਰਿਪੋਰਟ ਦੋ ਹਜ਼ਾਰ ਚੌਵੀ ਵਿੱਚ ਕਿਸ ਨੂੰ ਦੁਨੀਆ ਦਾ ਸਭ ਤੋਂ ਅਮੀਰ ਸ਼ਹਿਰ ਐਲਾਨਿਆ ਗਿਆ? ਹਾਂਜੀ, ਦੁਨੀਆ ਦੇ ਸਭ ਤੋਂ ਅਮੀਰ ਸ਼ਹਿਰਾਂ ਦੀ ਜਿਹੜੀ ਰਿਪੋਰਟ ਆ, ਉਹ ਤਿਆਰ ਕੀਤੀ ਗਈ ਹੈ ਕਿ ਕਿਸ ਸ਼ਹਿਰ ਵਿੱਚ ਕਿੰਨੇ ਜ਼ਿਆਦਾ ਕਰੋੜਪਤੀ ਆ। ਦੋ ਹਜ਼ਾਰ ਚੌਵੀ ਦੇ ਵਿੱਚ ਇਸ ਦੇ ਵਿੱਚ ਸਭ ਤੋਂ ਟੌਪ ਤੇ ਰਿਹਾ New York. Option B is a right answer. ਤੇ ਇਸ ਲਿਸਟ ਦੇ ਵਿੱਚ ਸਾਡੇ ਦੇਸ਼ ਇੰਡੀਆ ਦੇ ਦੋ ਸ਼ਹਿਰ ਟੌਪ ਪੰਜਾਹ ਦੇ ਵਿੱਚ ਆਏ ਆ। ਇੱਕ ਹੈਗਾ ਮੁੰਬਈ, ਚੌਵੀਵੇਂ ਨੰਬਰ ਤੇ ਆ, ਇੱਕ ਨਵੀਂ ਦਿੱਲੀ, ਇਹ ਸੈਂਤੀਵੇਂ ਨੰਬਰ ਤੇ ਆ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਨੇ ਦੁਨੀਆ ਦੇ ਤੀਜੇ ਸਭ ਤੋਂ ਵੱਡੇ ਊਰਜਾ ਜਨਰੇਟਰ ਦੇ ਰੂਪ ਵਿੱਚ ਕਿਹੜੇ ਦੇਸ਼ ਨੂੰ ਪਿੱਛੇ ਛੱਡ ਦਿੱਤਾ? ਦੇਖੋ, ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਰਿਪੋਰਟ ਕੱਢੀ ਗਈ ਸੀਗੀ, ਦੁਨੀਆ ਦੇ ਸਭ ਤੋਂ ਵੱਡੇ ਊਰਜਾ ਜਨਰੇਟਰ ਦੇ ਰੂਪ ਵਿੱਚ ਦੇਸ਼ਾਂ ਦਾ ਇੱਕ ਇੰਡੈਕਸ ਤਿਆਰ ਕੀਤਾ ਗਿਆ ਸੀਗਾ, ਠੀਕ ਹੈ। ਇਹ ਜਿਹੜਾ ਇੰਡੈਕਸ ਆ, ਇੰਡੈਕਸ ਜਿਹੜਾ ਤਿਆਰ ਕੀਤਾ ਗਿਆ ਸੀਗਾ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਊਰਜਾ ਜਨਰੇਟਰ ਦੇ ਰੂਪ ਵਿੱਚ ਜਿਹੜਾ ਤਿਆਰ ਕੀਤਾ ਗਿਆ ਸੀਗਾ, ਤੇ ਇਸ ਦੇ ਵਿੱਚ ਸਾਡਾ ਦੇਸ਼ ਭਾਰਤ ਦੋ ਹਜ਼ਾਰ ਪੰਦਰਾਂ ਦੇ ਵਿੱਚ ਨੌਵੇਂ ਨੰਬਰ ਤੇ ਸੀ, ਠੀਕ ਹੈ। ਹੁਣ ਇਹ ਇਸ ਲਿਸਟ ਦੇ ਵਿੱਚ ਦੁਨੀਆ ਨੇ ਪੂਰੀ ਦੁਨੀਆ ਦੇ ਦੇਸ਼ਾਂ ਦੀ ਜਿਹੜੀ ਲਿਸਟ ਤਿਆਰ ਕੀਤੀ ਗਈ ਆ, ਇਹਦੇ ਵਿੱਚ ਭਾਰਤ ਨੇ ਜਾਪਾਨ ਨੂੰ ਪਿੱਛੇ ਛੱਡਿਆ ਅਤੇ ਤੀਜੇ ਸਭ ਤੋਂ ਵੱਡੇ ਊਰਜਾ ਜਨਰੇਟਰ ਦੇ ਰੂਪ ਵਿੱਚ ਥਰਡ ਨੰਬਰ ਤੇ ਆ ਗਿਆ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੀਸਰੇ ਨੰਬਰ ਤੇ ਆਇਆ ਵਾ ਭਾਰਤ, ਤੇ ਪਹਿਲਾਂ ਤੀਜੇ ਤੇ ਜਾਪਾਨ ਸੀਗਾ, ਜਾਪਾਨ ਨੂੰ ਪਿੱਛੇ ਛੱਡ ਕੇ ਤੀਜੇ ਨੰਬਰ ਤੇ ਹੁਣ ਭਾਰਤ ਊਰਜਾ ਜਨਰੇਟਰ ਦੇ ਮਾਮਲੇ ਵਿੱਚ ਪਹੁੰਚ ਗਿਆ ਵਾ। ਹੁਣ ਜਾਪਾਨ ਨੂੰ ਪਿੱਛੇ ਛੱਡਿਆ ਵਾ, ਤਾਂ ਊਰਜਾ ਜਨਰੇਟਰ ਨਾਲ ਤੁਸੀਂ ਸੰਬੰਧਿਤ ਜਿਹੜੇ ਫੈਕਟ ਆ, ਉਹ ਦੇਖ ਸਕਦੇ ਹੋ। ਸਥਾਪਿਤ ਸੂਰਜੀ ਊਰਜਾ ਸਮਰੱਥਾ ਵਿੱਚ ਤੇਜ਼ੀ ਨਾਲ ਵਾਧੇ ਦੇ ਕਾਰਨ ਭਾਰਤ ਦੋ ਹਜ਼ਾਰ ਤੇਈ ਵਿੱਚ ਤੀਜੇ ਸਭ ਤੋਂ ਵੱਡੇ ਸੂਰਜੀ ਊਰਜਾ ਉਤਪਾਦਕ ਦੇਸ਼ ਵਜੋਂ ਉੱਭਰ ਉੱਭਰਿਆ ਹੈ। ਜਿਹੜੀ ਇਹ ਰਿਪੋਰਟ ਆ, ਦੋ ਹਜ਼ਾਰ ਤੇਈ ਤੱਕ ਜਾਰੀ ਕੀਤੀ ਗਈ ਹੈ, ਠੀਕ ਹੈ। ਦੋ ਹਜ਼ਾਰ ਤੇਈ ਤੱਕ ਦੇਖਿਆ ਗਿਆ ਵਾ ਕਿ ਕਿਹੜੇ ਦੇਸ਼ ਨੇ ਊਰਜਾ ਦੇ ਵਿੱਚ ਕਿੰਨਾ ਵਾਧਾ ਹੋਇਆ ਵਾ। ਯੂਨਾਈਟਿਡ ਕਿੰਗਡਮ ਸਥਿਤ ਗਲੋਬਲ ਥਿੰਕ ਟੈਂਕ ਅੰਬਰ ਦੁਆਰਾ ਪੰਜਵੀਂ ਗਲੋਬਲ ਇਲੈਕਟ੍ਰਿਸਿਟੀ ਰਿਵਿਊ ਰਿਪੋਰਟ ਤਿਆਰ ਕੀਤੀ ਗਈ ਹੈ, ਜਿਸ ਦੇ ਅਕੋਰਡਿੰਗ ਮੈਂ ਤੁਹਾਨੂੰ ਦੱਸਿਆ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਭਾਰਤ ਨੌਵੇਂ ਨੰਬਰ ਤੇ ਸੀ ਤੇ ਹੁਣ ਤੀਜੇ ਤੇ ਪਹੁੰਚ ਚੁੱਕਿਆ। ਹੁਣ ਜਾਪਾਨ ਦੀ ਗੱਲ ਆ, ਤਾਂ ਜਾਪਾਨ ਦੀ ਕੈਪੀਟਲ ਕੀ ਆ? ਟੋਕੀਓ। ਕਰੰਸੀ ਆ ਯੇਨ। ਇਥੋਂ ਦੇ ਪ੍ਰਾਈਮ ਮਿਨਿਸਟਰ ਆ ਫੂਮੀਓ ਕਿਸ਼ੀਦਾ। ਜਾਪਾਨ ਵਿੱਚ ਇੱਕ ਹਜ਼ਾਰ ਸਾਲ ਪੁਰਾਣਾ ਸੋਮੀਨਸਾਈ ਫੈਸਟੀਵਲ ਸਮਾਪਤ ਹੋਇਆ। ਜਾਪਾਨ ਦੁਨੀਆ ਦਾ ਪਹਿਲਾ ਲੱਕੜ ਦਾ ਉਪਗ੍ਰਹਿ ਲਾਂਚ ਕਰੇਗਾ। ਜਾਪਾਨ ਨੂੰ ਪਾਣੀ ਦੇ ਅੰਦਰ ਜਵਾਲਾਮੁਖੀ ਫਟਣ ਤੋਂ ਬਾਅਦ ਇੱਕ ਨਵਾਂ ਟਾਪੂ ਮਿਲਿਆ। ਇਸਰੋ ਜਾਪਾਨ ਦੀ ਪੁਲਾੜ ਏਜੰਸੀ ਦੀ ਮਦਦ ਨਾਲ ਅਗਲਾ ਚੰਦਰਮਾ ਮਿਸ਼ਨ ਪੂਰਾ ਕਰੇਗਾ। ਜਾਪਾਨ ਦੇ ਯੋਕੋਹਾਮਾ 'ਚ ਡਾਂਸਿੰਗ ਪਿਕਾਚੂ ਇਵੈਂਟ ਦਾ ਆਯੋਜਨ ਕੀਤਾ ਗਿਆ।
ਹਾਂਜੀ, ਨੈਕਸਟ ਹੈ, ਹਾਲ ਹੀ ਵਿੱਚ ਟੀ ਟਵੰਟੀ ਵਿਸ਼ਵ ਕੱਪ ਲਈ ਸ਼੍ਰੀਲੰਕਾ ਦਾ ਅਧਿਕਾਰਤ ਸਪਾਂਸਰ ਕਿਸ ਨੂੰ ਚੁਣਿਆ ਗਿਆ? ਪਹਿਲਾਂ ਤੁਸੀਂ ਇਹ ਧਿਆਨ ਦੇ ਵਿੱਚ ਰੱਖਣਾ, ਟੀ ਟਵੰਟੀ ਵਿਸ਼ਵ ਕੱਪ ਰੀਸੈਂਟਲੀ, ਤੁਹਾਨੂੰ ਥੋੜੇ ਦਿਨ ਪਹਿਲਾਂ ਤੋਂ ਹੀ ਮੈਂ ਟੀ ਟਵੰਟੀ ਨਾਲ ਰਿਲੇਟਡ ਕਾਫੀ ਫੈਕਟ ਕਰਵਾ ਰਹੀ ਹਾਂ। ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ ਜਿਹੜੇ ਸਟੂਡੈਂਟਸ ਨੂੰ ਪਤਾ ਕਿ ਹੁਣ ਟੀ ਟਵੰਟੀ ਕੱਪ ਆ ਜਿਹੜਾ ਹੋਣਾ ਕਿੱਥੇ ਆ ਤੇ ਪਹਿਲੀ ਵਾਰੀ ਕਿਹੜੇ ਦੇਸ਼ ਦੇ ਵਿੱਚ ਇਹ ਵਰਲਡ ਕੱਪ ਖੇਡਿਆ ਜਾਵੇਗਾ। ਦੇਖੋ, ਇੱਕ ਜੂਨ ਤੋਂ ਲੈ ਕੇ ਉਨੱਤੀ ਜੂਨ ਤੱਕ ਵੈਸਟ ਇੰਡੀਜ਼ ਅਤੇ ਅਮਰੀਕਾ ਦੇ ਵਿੱਚ ਟੀ ਟਵੰਟੀ ਮੈਚ ਖੇਡਿਆ ਜਾਵੇਗਾ ਤੇ ਵੀਹ ਟੀਮਸ ਪਾਰਟਿਸਿਪੇਟ ਕਰਨਗੀਆਂ। ਨੌਂ ਸਥਾਨਾਂ ਤੇ ਪਚਵੰਜਾ ਮੈਚ ਖੇਡੇ ਜਾਣਗੇ ਤੇ ਪਹਿਲੀ ਵਾਰੀ ਹੋਇਆ ਜਦ ਆਈ ਸੀ ਸੀ ਵਿਸ਼ਵ ਕੱਪ ਅਮਰੀਕਾ ਵਿੱਚ ਵੀ ਖੇਡਿਆ ਜਾਵੇਗਾ। ਤਾਂ ਜਿਹੜਾ ਟੂਰਨਾਮੈਂਟ ਆ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਥੋੜੇ ਦਿਨ ਪਹਿਲਾਂ ਹੀ ਮੈਂ ਤੁਹਾਨੂੰ ਕਰਵਾਇਆ ਕਿ ਅਮੁੱਲ ਦੇ ਅਧਿਕਾਰਤ ਸਪਾਂਸਰ ਕਹਿ ਸਕਦੇ ਹਾਂ ਆਪਾਂ ਕਿ ਅਮੁੱਲ ਨੇ ਯੂ ਐਸ ਏ ਅਤੇ ਸਾਊਥ ਕੋਰੀਆ ਦੀ ਟੀਮ ਦਾ ਵੀ ਅਮੁੱਲ ਸਪਾਂਸਰ ਬਣਿਆ ਵਾ, ਠੀਕ ਹੈ? ਤੇ ਹੁਣ ਸ਼੍ਰੀਲੰਕਾ ਦੀ ਟੀਮ ਦਾ ਵੀ ਅਮੁੱਲ ਸਪਾਂਸਰ ਬਣਿਆ। Option B is the right answer. Sri Lanka ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਵੀ ਹੁਣ, ਠੀਕ ਹੈ? ਸ਼੍ਰੀਲੰਕਾ ਦੀ ਗੱਲ ਹੋਈ ਆ। ਸ਼੍ਰੀਲੰਕਾ ਦੀ ਕੈਪੀਟਲ ਆ ਕੋਲੰਬੋ, ਇਹ ਕਮਰਸ਼ੀਅਲ ਕੈਪੀਟਲ ਆ ਅਤੇ ਸ਼੍ਰੀ ਜੈਵਰਧਨਪੁਰਮ ਕੋਟੇ ਐਡਮਿਨਿਸਟ੍ਰੇਟਿਵ ਕੈਪੀਟਲ ਆ। ਇੱਥੋਂ ਦੇ ਪ੍ਰਾਈਮ ਮਿਨਿਸਟਰ ਆ, ਸ਼੍ਰੀਲੰਕਾ ਦੇ ਪ੍ਰਾਈਮ ਮਿਨਿਸਟਰ ਆ, ਕੌਣ ਨੇ ਪ੍ਰਾਈਮ ਮਿਨਿਸਟਰ ਜੀ? ਦਿਨੇਸ਼ ਗੁਣਵਰਧਨ। ਪ੍ਰੈਜ਼ੀਡੈਂਟ ਆ ਰਨਿਲ ਵਿਕਰਮ ਸਿੰਘੇ, ਠੀਕ ਹੈ? ਕਰੰਸੀ ਆ ਸ਼੍ਰੀਲੰਕਨ ਰੁਪਇਆ। ਨੈਕਸਟ, ਗੂਗਲ ਨੇ ਹਾਲ ਹੀ ਵਿੱਚ ਵੈਲੇਟ ਐਪ ਕਿਸ ਦੇਸ਼ ਵਿੱਚ ਲਾਂਚ ਕੀਤੀ? ਹਾਂਜੀ, ਵੈਲੇਟ ਐਪ ਗੂਗਲ ਨੇ ਲਾਂਚ ਕੀਤੀ ਹੈ ਜਿਸ ਦਾ ਨਾਮ ਰੱਖਿਆ ਗੂਗਲ ਵਾਲੇਟ। ਤੇ ਦੇਖੋ, ਜਿਵੇਂ ਗੂਗਲ ਪੇ ਆ, ਠੀਕ ਹੈ, ਇਸੇ ਤਰ੍ਹਾਂ ਗੂਗਲ ਜਿਵੇਂ ਗੂਗਲ ਪੇ ਆ, ਫੋਨ ਪੇ ਆ, ਪੇਟੀਐਮ ਆ, ਇਸੇ ਤਰ੍ਹਾਂ ਇੱਕ ਵਾਲੇਟ ਐਪ ਆ, ਪਰ ਇਹਦੇ ਵਿੱਚ ਕਾਫੀ ਜ਼ਿਆਦਾ ਫੀਚਰਸ ਨੇ, ਯਾਨੀ ਕਿ ਤੁਸੀਂ ਡੈਬਿਟ ਕਾਰਡ, ਕ੍ਰੈਡਿਟ ਕਾਰਡ ਜਾਂ ਹੋਰ ਕੋਈ ਵੀ ਕਾਰਡ ਇਸ ਨਾਲ ਲਿੰਕ ਕਰ ਸਕਦੇ ਆ, ਕੋਈ ਵੀ ਟਿਕਟ ਬੁਕਿੰਗ ਆਸਾਨੀ ਨਾਲ ਕਰ ਸਕਦੇ। ਇਹਦੇ ਵਿੱਚ ਕਾਫੀ ਜ਼ਿਆਦਾ ਫੀਚਰਸ ਨੇ ਤੇ ਗੂਗਲ ਨੇ ਭਾਰਤ ਲਈ ਲਾਂਚ ਕੀਤੀ ਆ। Option C is the right answer, Bharat. Next, ਹਾਲ ਹੀ ਵਿੱਚ ਆਰਬੀਆਈ, ਆਰਬੀਆਈ ਦੀ ਫੁੱਲ ਫਾਰਮ ਕੀ ਆ? ਰਿਜ਼ਰਵ ਬੈਂਕ ਆਫ ਇੰਡੀਆ। ਇਸ ਨੇ ਕਿਸ ਦੇਸ਼ ਦੀ ਮੋਬਾਈਲ ਐਪ ਤੇ ਪਾਬੰਦੀ ਹਟਾ ਦਿੱਤੀ? ਥੋੜੇ ਦਿਨ ਪਹਿਲਾਂ ਹੀ ਮੈਂ ਤੁਹਾਨੂੰ ਕਰਵਾਇਆ ਸੀ ਕਿ ਆਰਬੀਆਈ ਨੇ ਬੈਂਕ ਆਫ ਬੜੌਦਾ ਦਾ ਇੱਕ ਐਪ ਆ ਬੋਬ ਵਰਲਡ, ਇਹਦੇ ਤੇ ਪਾਬੰਦੀ ਲਗਾਈ ਆ, ਪਰ ਹੁਣ ਆਰਬੀਆਈ ਨੇ ਇਹ ਪਾਬੰਦੀ ਹਟਾ ਦਿੱਤੀ। ਹੁਣ ਆਰਬੀਆਈ ਦੀ ਗੱਲ ਆ, ਇਹਨੂੰ ਬੈਂਕਾਂ ਦੀ ਰਾਣੀ ਬੋਲਿਆ ਜਾਂਦਾ, ਰਿਜ਼ਰਵ ਬੈਂਕ ਆਫ ਇੰਡੀਆ। ਇਸ ਦੀ ਸਥਾਪਨਾ ਇੱਕ ਅਪ੍ਰੈਲ ਉੱਨੀ ਸੌ ਪੈਂਤੀ ਨੂੰ ਹੋਈ ਸੀ। ਹੈੱਡਕੁਆਰਟਰ ਮੁੰਬਈ ਦੇ ਵਿੱਚ ਆ ਤੇ ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ, ਸੌਰੀ, ਗਵਰਨਰ ਕੌਣ ਆ? ਸ਼ਕਤੀਕਾਂਤ ਦਾਸ, ਪੱਚੀਵੇਂ ਨੰਬਰ ਦੇ ਆ। ਤੇ ਰੀਸੈਂਟਲੀ ਮੈਂ ਤੁਹਾਨੂੰ ਕਰਵਾਇਆ ਸੀ ਕਿ ਟੀ ਰਵੀ ਸ਼ੰਕਰ ਇਸ ਦੇ ਡਿਪਟੀ ਗਵਰਨਰ, ਉਹਨਾਂ ਦਾ ਕਾਰਜਕਾਲ ਇੱਕ ਸਾਲ ਲਈ ਵਧਾ ਦਿੱਤਾ ਗਿਆ। ਨੈਕਸਟ, ਕਿਸ ਦੇਸ਼ ਦੀ ਕੰਪਨੀ ਨੇ ਹਾਲ ਹੀ ਵਿੱਚ ਮੋਮਬੱਤੀ ਮੋਮ ਦੁਆਰਾ ਸੰਚਾਲਿਤ ਇੱਕ ਰਾਕੇਟ ਦਾ ਪ੍ਰੀਖਣ ਕੀਤਾ? ਹਾਂਜੀ, ਰੀਸੈਂਟਲੀ ਜਰਮਨੀ ਦੀ ਇੱਕ ਕੰਪਨੀ ਹੈ ਜਿਸ ਨੇ ਮੋਮ ਮੋਮਬੱਤੀ ਮੋਮ ਦੁਆਰਾ ਸੰਚਾਲਿਤ ਇੱਕ ਰਾਕੇਟ ਦਾ ਪ੍ਰੀਖਣ ਕੀਤਾ। Option B is the right answer, Germany. ਹੁਣ ਜਰਮਨੀ ਆ, ਜਰਮਨੀ ਦੀ ਗੱਲ ਹੋ ਰਹੀ ਆ ਤਾਂ ਜਰਮਨੀ ਦੀ ਕੈਪੀਟਲ ਕੀ ਆ?
ਜਰਮਨੀ ਦੀ ਕੈਪੀਟਲ ਆ ਬਰਲਿਨ, ਕਰੰਸੀ ਆ ਯੂਰੋ, ਪ੍ਰਾਈਮ ਮਿਨਿਸਟਰ ਆ ਫਰੈਂਕ ਵਾਲਟਰ ਸਟੇਨਮੇਅਰ। ਨੈਕਸਟ ਹੈ, ਹਾਲ ਹੀ ਵਿੱਚ ਜੌਨ ਸਵੀਨੀ ਸਵੀਨੀ ਨੂੰ ਕਿਸ ਦੇਸ਼ ਦਾ ਪਹਿਲਾ ਪਹਿਲਾ ਮੰਤਰੀ ਚੁਣਿਆ ਗਿਆ? ਹਾਂਜੀ, ਜੌਨ ਸਵੀਨੀ, ਇਹਨਾਂ ਨੂੰ ਪਹਿਲਾ ਮੰਤਰੀ ਚੁਣਿਆ ਗਿਆ Scotland the. Option C is the right answer. Next ਹੈ, ਹਾਲ ਹੀ ਵਿੱਚ H D F C life insurance H D F C life ਦੇ ਚੇਅਰਮੈਨ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? Sorry, H D F C life ਆ, H D F C life ਦੇ ਚੇਅਰਮੈਨ ਵਜੋਂ ਅਪਾਇੰਟ ਹੋਇਆ ਕੇਕੀ ਮਿਸਤਰੀ। Option A is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਸੁਬੋਧ ਕੁਮਾਰ ਨੂੰ ਆਯੁਸ਼ ਮੰਤਰਾਲੇ ਵਿੱਚ ਡਾਇਰੈਕਟਰ ਨਿਯੁਕਤ ਕੀਤਾ ਗਿਆ। ਰਾਕੇਸ਼ ਸਿੰਘ ਨੂੰ ਪੇਟੀਐਮ ਮਨੀ ਦਾ ਸੀਈਓ ਨਿਯੁਕਤ ਕੀਤਾ ਗਿਆ। ਕ੍ਰਿਸ਼ਨਾ ਸਵਾਮੀਨਾਥਨ ਨੂੰ ਭਾਰਤੀ ਜਲ ਸੈਨਾ ਦਾ ਉਪ ਮੁਖੀ ਬਣਾਇਆ ਗਿਆ। ਮੌਸਮੀ ਚੱਕਰਵਰਤੀ ਨੇ ਆਲ ਇੰਡੀਆ ਰੇਡੀਓ ਦੇ ਡਾਇਰੈਕਟਰ ਜਨਰਲ ਵਜੋਂ ਅਹੁਦਾ ਸੰਭਾਲਿਆ। ਕ੍ਰਿਸ਼ਨਾ ਆਈ ਵੀ ਐਮ ਏ ਦੇ ਨਵੇਂ ਪ੍ਰਧਾਨ ਬਣੇ। ਦਿਨੇਸ਼ ਕੁਮਾਰ ਤ੍ਰਿਪਾਠੀ ਨੇ ਛੱਬੀਵੇਂ ਜਲ ਸੈਨਾ ਮੁਖੀ ਵਜੋਂ ਅਹੁਦਾ ਸੰਭਾਲਿਆ। ਰਤਨ ਟਾਟਾ ਨੂੰ K I S S humanitarian award ਦੋ ਹਜ਼ਾਰ ਇੱਕੀ ਨਾਲ ਸਨਮਾਨਿਤ ਕੀਤਾ ਗਿਆ। ਪਾਵਲੂਰੀ ਸੁਬਾ ਰਾਓ ਨੂੰ ਪੁਲਾੜ ਯਾਤਰਾ ਵਿੱਚ ਉਹਨਾਂ ਦੇ ਯੋਗਦਾਨ ਲਈ ਆਰੀਆ ਭੱਟ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਹੇਮਾ ਮਾਲਿਨੀ ਨੂੰ ਪੰਡਿਤ ਲੱਛੂ ਮਹਾਰਾਜ ਅਵਾਰਡ ਮਿਲਿਆ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਅਡਾਨੀ ਗ੍ਰੀਨ ਨੂੰ ਪਵਨ ਊਰਜਾ ਵਿਕਸਿਤ ਕਰਨ ਦੀ ਪ੍ਰਵਾਨਗੀ ਦਿੱਤੀ? ਅਡਾਨੀ ਗ੍ਰੀਨ ਨੂੰ ਪਵਨ ਊਰਜਾ ਵਿਕਸਿਤ ਕਰਨ ਦੀ ਪ੍ਰਵਾਨਗੀ ਦਿੱਤੀ ਆ। ਕਿਹੜੇ ਦੇਸ਼ ਨੇ ਦਿੱਤੀ ਹੈ ਇਹ ਪ੍ਰਵਾਨਗੀ? ਦਿੱਤੀ ਹੈ ਜੀ ਸ਼੍ਰੀਲੰਕਾ ਨੇ। Option C is the right answer. Sri Lanka the capital Colombo ਆ, ਇਹ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਆ। ਕਰੰਸੀ ਆ ਸ਼੍ਰੀਲੰਕਨ ਰੁਪਈਆ। ਪ੍ਰੈਜ਼ੀਡੈਂਟ ਆ ਰਨਿਲ ਵਿਕਰਮਸਿੰਘੇ, ਪ੍ਰਾਈਮ ਮਿਨਿਸਟਰ ਆ ਦਿਨੇਸ਼ ਗੁਣਵਰਧਨ। ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਸ਼੍ਰੀਲੰਕਾ ਵਿੱਚ ਭਾਰਤੀ ਰਿਹਾਇਸ਼ ਪ੍ਰੋਜੈਕਟ ਦੇ ਤਹਿਤ ਤੇਰਾਂ ਸੌ ਘਰਾਂ ਦੇ ਨਿਰਮਾਣ ਦੀ ਰਸਮੀ ਸ਼ੁਰੂਆਤ ਕੀਤੀ ਗਈ। ਪਥੁਮ ਨਿਸੰਕਾ ਵਨ ਡੇ 'ਚ ਦੋਹਰਾ ਸੈਂਕੜਾ ਲਗਾਉਣ ਵਾਲੇ ਪਹਿਲੇ ਸ਼੍ਰੀਲੰਕਾਈ ਕ੍ਰਿਕਟਰ ਬਣੇ। ਸ਼੍ਰੀਲੰਕਾ ਅਤੇ ਮੌਰੀਸ਼ਸ ਨੇ ਯੂਪੀਆਈ ਸੇਵਾ ਨੂੰ ਵਰਚੁਅਲ ਤੌਰ ਤੇ ਲਾਂਚ ਕੀਤਾ। ਭਾਰਤ ਸ਼੍ਰੀਲੰਕਾ ਲਈ ਸੈਰ ਸਪਾਟਾ ਵਜੋਂ ਉੱਭਰਿਆ। ਸ਼੍ਰੀਲੰਕਾ ਦੇ ਵਿੱਚ ਹਾਈ ਕਮਿਸ਼ਨਰ ਸੰਤੋਖ ਝਾ ਨੇ ਆਪਣਾ ਅਹੁਦਾ ਸੰਭਾਲਿਆ। ਹਾਂਜੀ, ਨੈਕਸਟ ਹੈ, ਗਲੋਬਲ ਰੈਮਿਟੈਂਸ ਦੇ ਮਾਮਲੇ ਵਿੱਚ ਕਿਹੜਾ ਦੇਸ਼ ਹਾਲ ਹੀ ਵਿੱਚ ਦੁਨੀਆ ਦਾ ਪਹਿਲਾ ਦੇਸ਼ ਬਣਿਆ? ਹੁਣ ਤੁਸੀਂ ਇਹ ਸੋਚੋਗੇ ਕਿ ਇੱਥੇ ਰੈਮਿਟੈਂਸਸ ਦਾ ਕੀ ਮਤਲਬ ਆ। ਦੇਖੋ, ਜਿਵੇਂ ਅਸੀਂ ਇੱਕ ਦੇਸ਼ ਤੋਂ ਕਿਸੇ ਦੂਸਰੇ ਦੇਸ਼ ਦੇ ਵਿੱਚ ਜੌਬ ਕਰਨ ਜਾਂਦੇ ਹਾਂ ਤਾਂ ਉੱਥੋਂ ਅਸੀਂ ਜੋ ਪੈਸੇ ਕਮਾਉਂਦੇ ਹਾਂ, ਉਹ ਅਸੀਂ ਆਪਣੇ ਦੇਸ਼ ਦੇ ਵਿੱਚ ਭੇਜਦੇ ਹਾਂ। ਤਾਂ ਰੀਸੈਂਟਲੀ ਭਾਰਤ ਨੇ ਇੱਕ ਸੌ ਇੱਕ, ਸੌਰੀ, ਇੱਕ ਸੌ ਗਿਆਰਾਂ ਇੱਕ ਸੌ ਗਿਆਰਾਂ ਅਰਬ ਡਾਲਰ ਦੇ ਨਾਲ ਪਹਿਲਾ ਸਥਾਨ ਹਾਸਲ ਕਰ ਲਿਆ ਪੂਰੀ ਦੁਨੀਆ ਦੇ ਵਿੱਚ ਰੈਮਿਟੈਂਸ ਦੇ ਮਾਮਲੇ ਦੇ ਵਿੱਚ। ਤਾਂ option number B is the right answer, Bharat. ਹੁਣ ਭਾਰਤ ਨੇ ਪਹਿਲਾ ਸਥਾਨ ਹਾਸਲ ਕੀਤਾ। ਭਾਰਤ ਪੂਰੀ ਦੁਨੀਆ ਦੇ ਵਿੱਚ ਦੁੱਧ ਦੇ ਉਤਪਾਦਨ ਦੇ ਵਿੱਚ ਪਹਿਲੇ ਸਥਾਨ ਤੇ ਆ, ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਇਸ ਤੋਂ ਇਲਾਵਾ ਦਾਲਾਂ ਦੇ ਉਤਪਾਦਨ ਦੇ ਵਿੱਚ ਪਹਿਲੇ ਸਥਾਨ ਤੇ ਆ, ਜਨਸੰਖਿਆ ਦੇ ਪੱਖੋਂ ਪਹਿਲੇ ਸਥਾਨ ਤੇ ਆ, ਪੂਰੀ ਦੁਨੀਆ ਦੇ ਵਿੱਚ ਅਰਥ ਵਿਵਸਥਾ ਦੇ ਪੱਖੋਂ ਪੰਜਵੇਂ ਸਥਾਨ ਤੇ ਆ ਤੇ ਖੇਤਰਫਲ ਦੇ ਪੱਖੋਂ ਸੱਤਵੇਂ ਸਥਾਨ ਤੇ ਆ। ਭਾਰਤ ਨਾਲ ਕੁੱਲ ਸੱਤ ਦੇਸ਼ਾਂ ਦੀ ਹੱਦ ਲੱਗਦੀ ਆ। ਮੈਪ ਦੇ ਵਿੱਚ ਦੇਖੋ, ਅਫਗਾਨਿਸਤਾਨ, ਪਾਕਿਸਤਾਨ, ਨੇਪਾਲ, ਚੀਨ, ਬਰਮਾ, ਬੰਗਲਾਦੇਸ਼, ਭੂਟਾਨ। ਭਾਰਤ ਦੇ ਮੱਧ ਵਿੱਚੋਂ ਕਰਕ ਰੇਖਾ ਲੰਘਦੀ ਆ। ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਕਰੰਸੀ ਆ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ ਤੇ ਪ੍ਰਾਈਮ ਮਿਨਿਸਟਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ। ਭਾਰਤ ਏਸ਼ੀਆ ਵਿੱਚ ਵਿਦੇਸ਼ੀ ਫੰਡਾਂ ਦਾ ਸਭ ਤੋਂ ਵੱਡਾ ਆਕਰਸ਼ਕ ਬਣਿਆ। ਭਾਰਤ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਮੋਬਾਈਲ ਫੋਨ ਉਤਪਾਦਕ ਬਣਿਆ। ਭਾਰਤੀ ਵਿਗਿਆਨੀਆਂ ਨੇ ਕੇਲੇ ਦੇ ਛਿਲਕੇ ਤੋਂ ਈਕੋ ਰੈਪ ਡਰੈਸਿੰਗ ਬਣਾਈ। ਭਾਰਤ ਦੀ ਪਹਿਲੀ ਮਹਿਲਾ ਰੋਬੋਟ ਬਾਇਓਮਿੱਤਰਾ ਪੁਲਾੜ ਵਿੱਚ ਉਡਾਨ ਭਰੇਗੀ। ਹੈਨਲੇ ਪਾਸਪੋਰਟ ਇੰਡੈਕਸ ਦੋ ਹਜ਼ਾਰ ਚੌਵੀ ਵਿੱਚ ਭਾਰਤੀ ਪਾਸਪੋਰਟ ਪਚਾਸੀਵੇਂ ਸਥਾਨ ਤੇ ਰਿਹਾ। ਡੈਨਮਾਰਕ ਨੇ ਭਾਰਤ ਵਿੱਚ ਗ੍ਰੀਨ ਫਿਊਲ ਅਲਾਇੰਸ ਦੀ ਸ਼ੁਰੂਆਤ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਮਾਤ ਤੀਰਥ ਆਂਸੀ ਉਤਸਵ ਕਿਸ ਦੇਸ਼ ਵਿੱਚ ਮਨਾਇਆ ਗਿਆ? ਹਾਂਜੀ, ਮਾਤ ਤੀਰਥ ਆਂਸੀ ਉਤਸਵ ਇਹ ਮਨਾਇਆ ਗਿਆ ਵਾ ਜੀ, ਕਿਹੜੇ ਦੇਸ਼ ਦੇ ਵਿੱਚ ਮਨਾਇਆ ਗਿਆ? ਨੇਪਾਲ ਦੇ ਵਿੱਚ। Option C is the right answer. ਇਹਨੂੰ ਮਦਰ ਡੇ ਦੇ ਰੂਪ ਵਿੱਚ ਹੀ ਮਨਾਇਆ ਜਾਂਦਾ। ਮਦਰ ਡੇ ਤੇ ਲੋਕ ਆਪਣੀ ਮਾਤਾ ਦੀ ਪੂਜਾ ਕਰਦੇ ਆ, ਆਪਣੀ ਮਾਂ ਦੀ ਪੂਜਾ ਕਰਦੇ ਆ ਤੇ ਨਾਲ ਦੀ ਨਾਲ ਉਹਨਾਂ ਨੂੰ ਗਿਫਟ ਵਗੈਰਾ ਦਿੰਦੇ ਆ, ਠੀਕ ਹੈ। ਤਾਂ ਮਦਰ ਡੇ ਦੇ ਰੂਪ ਦੇ ਵਿੱਚ ਮਨਾਇਆ ਗਿਆ ਵਾ। ਹੁਣ ਨੇਪਾਲ ਦੇ ਵਿੱਚ ਮਨਾਇਆ ਗਿਆ। ਨੇਪਾਲ ਦੀ ਕੈਪੀਟਲ ਆ ਕਾਠਮਾਂਡੂ, ਕਰੰਸੀ ਆ ਨੇਪਾਲੀ ਰੁਪਈਆ, ਪ੍ਰਾਈਮ ਮਿਨਿਸਟਰ ਪੁਸ਼ਪ ਕਮਲ ਦਹਲ ਪ੍ਰਚੰਡ, ਪ੍ਰੈਜ਼ੀਡੈਂਟ ਰਾਮਚੰਦਰ ਪੌਂਡੇਲ। ਬਹੁਰਾਸ਼ਟਰੀ ਫੌਜੀ ਅਭਿਆਸ ਸ਼ਾਂਤੀ ਪ੍ਰਯਾਸ ਚਾਰ ਨੇਪਾਲ ਵਿੱਚ ਸ਼ੁਰੂ ਹੋਇਆ। ਨੇਪਾਲ ਦੇ ਤਮਾਂਗ ਭਾਈਚਾਰੇ ਨੇ ਸੋਨਲ ਲੋਸਰ ਮੌਕੇ ਨਵਾਂ ਸਾਲ ਮਨਾਇਆ। ਨੇਪਾਲ ਅਗਲੇ ਦਸ ਸਾਲਾਂ ਵਿੱਚ ਭਾਰਤ ਨੂੰ ਇੱਕ ਹਜ਼ਾਰ ਮੈਗਾਵਾਟ ਬਿਜਲੀ ਨਿਰਯਾਤ ਕਰੇਗਾ। ਨੇਪਾਲ ਅਧਿਕਾਰਤ ਤੌਰ ਤੇ ਸਮਲਿੰਗੀ ਵਿਆਹ ਨੂੰ ਰਜਿਸਟਰਡ ਕਰਨ ਵਾਲਾ ਪਹਿਲਾ ਦੱਖਣੀ ਏਸ਼ੀਆਈ ਦੇਸ਼ ਬਣਿਆ। ਹੁਣ ਅਸੀਂ ਹੁਣ ਤੱਕ ਮੈਂ ਤੁਹਾਨੂੰ ਜਿੰਨੀ ਕਰੰਟ ਅਫੇਅਰ ਕਰਵਾਈ ਆ, ਉਹ 'ਚੋਂ ਜਿੰਨੇ ਇੰਪੋਰਟੈਂਟ ਫੈਕਟ ਬਣਦੇ ਉਹਨੂੰ ਰਿਵਾਈਜ਼ ਕਰਦੇ ਹਾਂ। ਵਿਸ਼ਵ ਪ੍ਰੈਸ ਫਰੀਡਮ ਇੰਡੈਕਸ ਦੋ ਹਜ਼ਾਰ ਚੌਵੀ ਵਿੱਚ ਨਾਰਵੇ ਟੌਪ ਤੇ ਰਿਹਾ। ਐਡਟੈਕ ਕੰਪਨੀ ਆ ਐਮਰੇਟਸ ਟਾਈਮ, ਇਹ ਇਹ ਗਲੋਬਲ ਰੈਂਕਿੰਗ ਦੇ ਵਿੱਚ ਟੌਪ ਤੇ ਰਹੀ ਆ। ਜਾਪਾਨ ਨੇ ਉਜ਼ਬੇਕਿਸਤਾਨ ਨੂੰ ਹਰਾ ਕੇ ਦੂਜੀ ਵਾਰ A F C Under twenty three Asian Cup ਜਿੱਤਿਆ। ਯੂਕਰੇਨ ਨੇ ਅਧਿਕਾਰਤ ਬਿਆਨ ਪ੍ਰਦਾਨ ਕਰਨ ਲਈ ਆਰਟੀਫਿਸ਼ੀਅਲ ਇੰਟੈਲੀਜੈਂਸ ਨਿਰਮਤ ਬੁਲਾਰੇ ਵਿਕਟੋਰੀਆ ਸ਼ੀ ਨੂੰ ਪੇਸ਼ ਕੀਤਾ। ਜਿਵੇਂ ਆਪਾਂ ਵਾਯੋਮਿੱਤਰਾ ਬਣਾਈ ਆ, ਮਤਲਬ ਰੋਬੋਟ ਆ ਇੱਕ, ਉਸੇ ਤਰ੍ਹਾਂ ਉਹਦਾ ਨਾਮ ਵਾਯੋਮਿੱਤਰਾ ਰੱਖਿਆ, ਠੀਕ ਹੈ। ਭਾਰਤ ਨੇ, ਇਸਰੋ ਨੇ ਬਣਾਈ ਆ ਉਹ। ਇਸੇ ਤਰ੍ਹਾਂ ਯੂਕਰੇਨ ਨੇ ਬਣਾਈ ਆ ਵਿਕਟੋਰੀਆ ਸ਼ੀ। ਹਾਂਜੀ, ਤੁਹਾਡੇ ਲਈ ਬਹੁਤ ਇੰਪੋਰਟੈਂਟ ਆ ਕਿ ਰੀਅਲ ਮੈਡਰਿਡ ਫੁੱਟਬਾਲ ਕਲੱਬ ਨੇ ਛੱਤੀਵਾਂ ਲਾ ਲੀਗਾ ਖਿਤਾਬ ਜਿੱਤਿਆ। ਬਜਾਜ ਆਟੋ ਦੁਨੀਆ ਦਾ ਪਹਿਲਾ ਸੀ ਐਨ ਜੀ ਨਾਲ ਚੱਲਣ ਵਾਲਾ ਮੋਟਰਸਾਈਕਲ ਲਾਂਚ ਕਰੇਗਾ। ਤੇ ਆਈ ਸੀ ਸੀ ਮਹਿਲਾ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਬੰਗਲਾਦੇਸ਼ ਵਿੱਚ ਆਯੋਜਿਤ ਕੀਤਾ ਗਿਆ। ਇਹ ਤੁਹਾਡੇ ਲਈ ਇੰਪੋਰਟੈਂਟ ਆ, ਠੀਕ ਹੈ। ਤੇ ਕਦੋਂ ਆਯੋਜਿਤ ਕੀਤਾ ਜਾਵੇਗਾ ਆਈ ਸੀ ਸੀ ਮਹਿਲਾ ਟੀ ਟਵੰਟੀ ਵਿਸ਼ਵ ਕੱਪ ਬੰਗਲਾਦੇਸ਼ ਦੇ ਵਿੱਚ? ਤਿੰਨ ਅਕਤੂਬਰ ਤੋਂ ਲੈ ਕੇ ਵੀਹ ਅਕਤੂਬਰ ਤੱਕ।
ਕਰੀਨਾ ਕਪੂਰ ਯੂਨੀਸੈਫ ਇੰਡੀਆ ਦੀ ਰਾਸ਼ਟਰੀ ਰਾਜਦੂਤ ਬਣੀ। ਚੀਨ ਨੇ ਥਾਮਸ ਅਤੇ ਉਬੇਰ ਕੱਪ ਬੈਡਮਿੰਟਨ ਖਿਤਾਬ ਜਿੱਤਿਆ, ਇਹ ਵੀ ਤੁਹਾਡੇ ਲਈ ਇੰਪੋਰਟੈਂਟ ਹੈ। ਪੁਰਾਤੱਤਵ ਵਿਗਿਆਨੀਆਂ ਨੇ ਸਰਬੀਆ ਵਿੱਚ ਸੱਤ ਹਜ਼ਾਰ ਸਾਲ ਪੁਰਾਣੇ ਪੂਰਵ ਇਤਿਹਾਸਿਕ ਬੰਦੋਬਸਤ ਦੀ ਖੋਜ ਕੀਤੀ। ਅਮੁਲ ਟੀ ਟਵੰਟੀ ਵਿਸ਼ਵ ਕੱਪ ਵਿੱਚ ਅਮਰੀਕਾ ਤੇ ਦੱਖਣੀ ਅਫਰੀਕਾ ਦਾ ਸਪਾਂਸਰ ਬਣਿਆ। ਮਿਆਮੀ ਗ੍ਰਾਂ ਪ੍ਰੀ ਲੈਂਡੋ ਨੋਰਿਸ ਨੇ ਜਿੱਤਿਆ। ਪਿਛਲੇ ਅੱਠ ਦਹਾਕਿਆਂ ਵਿੱਚ ਨੇਪਾਲ ਦੀ ਆਬਾਦੀ ਵਿੱਚ ਸਭ ਤੋਂ ਘੱਟ ਵਾਧਾ ਦਰਜ ਕੀਤਾ ਗਿਆ। ਗੁਜਰਾਤ ਦੇ ਅਜਰਾਕ ਨੂੰ ਜੀ I tag ਮਿਲਿਆ। ਇੰਡੀਆ you today the A I anchor ਸਨਾ ਨੇ ਗਲੋਬਲ ਮੀਡੀਆ ਅਵਾਰਡ ਜਿੱਤਿਆ। ਰੋ ਜੋਸ਼ ਰਾਊਲ ਮੁਲੀਨੋ, ਇਹਨਾਂ ਨੂੰ ਪਨਾਮਾ ਦਾ ਰਾਸ਼ਟਰਪਤੀ ਚੁਣਿਆ ਗਿਆ। ਸੀਤਾ ਅੰਮਾ ਮੰਦਿਰ ਦੀ ਤਾਜਪੋਸ਼ੀ ਲਈ ਸਰੂ ਨਦੀ ਦਾ ਪਵਿੱਤਰ ਜਲ ਸ਼੍ਰੀਲੰਕਾ ਭੇਜਿਆ ਜਾਵੇਗਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.